ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ। ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ, ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਰੋਸ਼ਨ ਵੀਰ।
ਸਤਿ ਸ਼੍ਰੀ ਅਕਾਲ ਜੱਗੀ ਵੀਰ ਜੀ, ਕੀ ਹਾਲ ਜੇ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ ਜੀ।
ਵਧੀਆ ਹੀ ਚਾਹੀਦਾ।
ਹਾਂਜੀ।
ਤੇ ਹਰਪਾਲ ਵੀਰ ਗਿਆ ਕਿਤੇ?
ਹੋ ਹਾਂਜੀ, ਉਧਰ ਗਏ ਜੇ ਹਰਿਆਣੇ, ਉਹਨਾਂ ਨੂੰ ਡੰਗਰ ਘਲਾਤਾ ਜੇ। ਹਾਂਜੀ ਹਾਂਜੀ।
ਅੱਛਾ, ਡੰਗਰ ਲੈਣ ਗਿਆ, ਠੀਕ ਹੈ, ਠੀਕ ਆ। ਤੇ ਵੀਰ ਜੀ, ਆਪਣਾ ਨਾਮ ਤੇ ਫਿਰ ਐਡਰੈਸ ਦੱਸ ਦਿਓ।
ਨਾਮ ਰੋਸ਼ਨਵੀਰ ਸਿੰਘ, ਪਿੰਡ ਚਵਿੰਡਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੇ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ 9945494925।
ਠੀਕ ਹੈ ਜੀ।
ਹਾਂਜੀ।
ਤੇ ਇਹ ਵੈੜ ਤੋਂ ਕਰ ਲਈਏ ਸ਼ੁਰੂਆਤ ਜੀ?
ਹਾਂਜੀ।
ਠੀਕ ਹੈ, ਦੱਸਿਓ ਕਿੰਨਵਾਂ ਸੂਆ ਸੂਈ ਜੇ?
ਇਹ ਪਹਿਲਾ ਸੂਆ ਸੂਣੀ ਜੇ।
ਅੱਛਾ ਜੀ, ਗੱਭਣ ਆ?
ਹਾਂਜੀ, ਤੇ ਮੂੰਹੋਂ ਖੀਰੀ ਜੇ।
ਠੀਕ ਹੈ, ਠੀਕ ਹੈ। ਲਓ ਜੀ, ਗੱਭਣ ਜੇ ਤੇ ਖੀਰੀ ਜੀ ਅਜੇ ਮੂੰਹੋਂ।
ਹਾਂਜੀ।
ਤੇ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਲੈ ਜੂਗੀ ਟਾਈਮ? ਢਿੱਲਾਂ ਢੁੱਲਾਂ?
ਇਹ ਲੈ ਜੂਗੀ 10 ਕੁ ਦਿਨ, 15 ਤੋਂ ਵੱਧ ਨਾਲ 10-15 ਦਿਨ ਲੈ ਜਾਊਗੀ ਆ।
ਠੀਕ ਹੈ, ਠੀਕ ਹੈ। ਲਓ ਜੀ, 10 ਤੋਂ 15 ਦਿਨ ਲੈ ਜਾਊਗੀ। ਢਿੱਲਾਂ ਢੁੱਲਾਂ ਕਾਫੀ ਆ ਤੇ ਚੱਡਾ ਜਿਹੜਾ ਚੰਗਾ ਬਣਾ ਜੂਗੀ ਕਰਮ ਵਾਲੀ। ਤੇ ਖੋਲ੍ਹਣੀ ਰੋਸ਼ਨ ਵੀਰ, ਫਿਰ ਖੋਲ ਕੇ ਵਿਖਾਈਏ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਵਾ ਕਰਮ ਵਾਲੀ ਦਾ।
ਆ ਨਿੱਕੇ ਜੇ ਮੂੰਹ ਵਾਲੀਆਂ ਸਾਰੀਆਂ ਝੋਟੀਆਂ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ, ਕੱਲਾ ਕੱਲਾ ਲੱਗਾ ਪਿਆ ਵਾ ਤੇ ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਹਵਾਨੇ ਤੇ, ਸੂਣ ਤੱਕ ਹਵਾਨਾ ਚੰਗਾ ਬਣਾ ਜਾਣਾ ਕਰਮ ਵਾਲੀ ਨੇ। ਤੇ ਨਾੜਾਂ ਨੂੜਾਂ ਵੀ ਚੱਡੇ ਦੇ ਹੈਗੀਆਂ ਵਾ। ਇੱਧਰਲੀ ਸਾਈਡ ਤੋਂ ਆਪਾਂ ਕਰਾਉਂਦੇ ਆ ਚੈੱਕ ਥਣਾਂ ਦਾ ਸਾਈਜ਼ ਗੈਪ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ, ਕੱਲਾ ਕੱਲਾ ਲੱਗਾ ਪਿਆ ਵਾ।
ਇਹ ਗੱਲ ਇਹ ਲੱਤ ਮਾਰਦੀ ਪਹਿਲਣ ਦਾ, ਵੇਖ ਸਕਦੇ ਜਿੱਦਾਂ ਮਰਜ਼ੀ ਕਰੋ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਚੰਗੀਆਂ ਆ ਗਈਆਂ ਵੈੜ ਦੇ ਵਿੱਚ। ਤੇ ਰੋਸ਼ਨ ਵੀਰੇ ਦਾ ਫਿਰ ਮੁੱਲ ਕੀ ਕਰਨਾ ਜੀ?
ਮੁੱਲ ਤੇ ਇਹਦਾ 45,000 ਤੁਸੀਂ ਦੱਸ ਦਿਓ।
45 ਦੀ ਆ, ਕਰ ਦਈਏ ਹਾਂ ਨਾ ਫਿਰ ਆਪਾਂ, ਹੋਰ ਛੱਡ ਦਈਏ ਹਜ਼ਾਰ ਖੰਡ।
ਹਾਂਜੀ। 40 ਦੀ ਦੇ ਦਈਏ? 2000 ਰੁਪਏ, 38,000 ਰੁਪਏ ਦੀ ਦੇ ਦਾਂਗੇ।
ਠੀਕ ਆ। ਲਓ ਜੀ, 38,000 ਦੀ ਜੇ ਤੇ ਪਹਿਲਾ ਸੂਆ ਸੂਗੀ, ਮੂੰਹੋਂ ਖੀਰੀ ਆ। ਚਲੋ ਨਵੀਂ ਆ ਵੈੜ, ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਬਾਈ ਮੌਕੇ ਤੇ ਮਾਣ ਤਾਣ ਫਿਰ ਕਰ ਦਿਓ।
ਹਾਂਜੀ, ਕਰ ਦਿਆਂਗੇ, ਖੁੱਲ੍ਹਾ ਹੀ ਕਰ ਦਿਆਂਗੇ।
ਠੀਕ ਹੈ, ਠੀਕ ਆ। ਤੇ ਬਈ ਆ ਦੱਸਿਓ ਹਾਂ ਫਿਰ ਦੂਜੇ ਨੰਬਰ ਤੇ।
ਇਹਨੂੰ ਸੂਈ ਨੂੰ ਹੋ ਗਿਆ ਜੇ 3 ਤੋਂ 4 ਦਿਨ ਹੋ ਗਏ ਇਹਨੂੰ ਸੂਈ ਨੂੰ।
ਅੱਛਾ ਜੀ,
ਤੇ ਇਹਦੇ ਥੱਲੇ ਹੈਗਾ ਜੇ 10 ਕਿਲੋ ਦੁੱਧ ਤਿਆਰ ਸੀ, 10 ਤੋਂ 11 ਲੀਟਰ।
ਠੀਕ ਆ, ਬੌਲਾ ਹੀ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, 10 ਤੋਂ 11 ਲੀਟਰ ਜਿਹੜਾ ਬੌਲਾ ਹੀ ਬੌਲਾ ਵਾ। ਤੇ ਪਿੱਛੇ ਜਵਾਕ ਹੀ ਆ ਗਿਆ ਜੀ?
ਮਗਰ ਇਹਦੇ ਮਗਰ ਕੱਟੀ ਆ ਗਈ ਜੇ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ। ਤੇ ਸੂਆ ਕਿੰਨਵਾਂ ਸੂਈ ਹੋ ਗਈ?
ਹਾਂਜੀ। ਸੂਆ ਇਹ ਮੇਰੇ ਸਾਹ ਦੂਜਾ ਤੋਂ ਤੀਜਾ ਹੋਊਗੀ ਮੇਰੇ ਹਿਸਾਬ ਨਾਲ।
ਠੀਕ ਹੈ, ਠੀਕ ਹੈ। ਲਓ ਜੀ, ਕੋਈ ਦੂਜਾ ਲਾ ਲੇ, ਤੀਜਾ ਲਾ ਲੇ। ਤੇ ਇਹਨੂੰ ਵੀ ਖੋਲ ਦੀਂ ਵੀਰ ਜੀ। ਲਓ ਜੀ, ਕੱਦ ਕਾਠ ਚੰਗਾ, ਜੈਡ ਬਲੈਕ ਆ ਗਈ ਆ।
ਤੇ ਇਹ ਕਿੰਨਾ ਕੁ ਭਰੂਗੀ ਦੁੱਧ?
ਇਹ ਚੰਗਾ ਸਾਂਭ ਵਾਲਾ ਰਹੇ, 13-14 ਲੀਟਰ ਕੋਈ ਨਹੀਂ ਮਰਦੀ ਜੀ।
ਠੀਕ ਹੈ, ਠੀਕ ਹੈ। ਲਓ ਜੀ, 13-14 ਲੀਟਰ ਵੀਰ ਕਹਿੰਦਾ ਕਿ ਭਰੂਗੀ, ਬਾਕੀ ਕੋਈ ਸਾਂਭਣ ਵਾਲਾ ਭਰਾ ਖੜੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਵੀਰ ਹਰਪਾਲ ਸਿੰਘ ਦੇ ਨਾਲ ਤੁਸੀਂ ਕਰਕੇ ਗੱਲਬਾਤ ਲੈ ਸਕਦੇ ਜੋ ਕੋਈ ਜਾਣਕਾਰੀ। ਤੇ ਚੱਡਾ ਚੁੱਡਾ ਜਿਹੜਾ ਚੰਗਾ ਆ ਗਿਆ ਵਾ ਕਰਮ ਵਾਲੀ ਦਾ, ਤੇ ਥਣ ਥੁਣ ਨੋਕ ਵਾਲਾ ਲੱਗਾ ਪਿਆ। ਤੇ ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ, ਕੱਦ ਕਾਠ ਜਿਹੜਾ ਚੰਗਾ ਜੇ। ਤੇ ਜਵਾਕ ਦਿਖਾ ਦਈਏ ਦਾ
ਹਾਂਜੀ, ਵੇਖ।
ਔਰਲਾ।
ਹਾਂਜੀ।
ਠੀਕ ਆ ਜੀ, ਆਹ ਬੱਲੇ ਮੱਥੇ ਵਾਲੀ ਆ ਗਈ ਜੇ ਕੱਟੀ, ਇਹਦੇ ਪਿੱਛੇ ਨੀਲੀ ਰਾਵੀ ਦੀ ਆ। ਤੇ ਇਹਦਾ ਮੁੱਲ ਵੀਰ ਜੀ?
ਮੁੱਲ ਤੇ ਇਹਦਾ 70,000 ਜੇ ਤੁਸੀਂ ਦੱਸ ਦਿਓ। ਹਾਂ,
70 ਕਰ ਦਈਏ ਫਿਰ ਆਪਾਂ, ਹਾਂ ਨਾ ਹੀ ਲੈਣ ਦੇਣ ਵਾਲਾ ਹੀ।
ਦੋ ਛੱਡ ਦਈਏ।
68।
ਹਾਂਜੀ, 68 ਦੀ ਦੇ ਦਈਏ।
ਹੋਰ ਕਰ ਦਈਏ ਥੋੜਾ ਬਹੁਤਾ।
ਚਲੋ 65,000 ਦੀ ਜਿਹੜੀ ਦੇ ਹੀ ਦੇਣੀ ਉਹ ਮੱਝ।
ਠੀਕ ਆ, ਲਓ ਜੀ, 65,000 ਦੀ ਸੱਜਰ ਸੂਈ ਤੇ ਦੁੱਧ ਵੀ 10 ਤੋਂ 11 ਲੀਟਰ ਜਿਹੜਾ ਬੌਲਾ ਤਿਆਰ ਆ, ਬਿਲਕੁਲ ਹੀ ਨਾਰਮਲ ਰੇਟ ਪਾਤਾ ਵਾ ਵੀਰ ਨੇ। ਤੇ ਆਹ ਵੀਰ ਕਿਵੇਂ ਆ ਗਈ ਝੋਟੀ?
ਇਹਨੂੰ ਵੀ ਇੰਨਾ ਹੀ ਦਿਨ ਹੋ ਗਏ ਆ, 2 ਤੋਂ 3 ਦਿਨ ਹੋਏ ਇਹਨੂੰ ਵੀ ਸੂਈ ਨੂੰ।
ਅੱਛਾ ਜੀ।
ਇਹਦੇ ਥੱਲੇ 8 ਤੋਂ 9 ਲੀਟਰ ਬੌਲੀ ਆ।
ਠੀਕ ਆ ਜੀ, ਲਓ ਜੀ, ਇਹਨੂੰ ਵੀ ਇਹ ਸੂਆ
ਇਹਦਾ ਤੀਜਾ ਜੀ।
ਤੀਜਾ।
ਹਾਂਜੀ।
ਠੀਕ ਆ, ਲਓ ਜੀ, ਦੂਜੇ ਤੋਂ ਤੀਜਾ ਕੋਈ ਲਾ ਸਕਦਾ ਵਾ। ਤੇ ਬਾਕੀ ਜਿਹੜੀ ਆਪਾਂ ਨਾ ਜਾਣਕਾਰੀ ਹੈ ਵੀਰ ਦੇ ਕੋਲੋਂ ਤੁਸੀਂ ਫੁੱਲ ਲੈ ਸਕਦੇ ਜੇ ਕਿ ਦੂਜਾ ਵਾ ਕਿ ਤੀਜਾ ਵਾ। ਤੇ ਇਹਨੂੰ ਖੋਲ ਦਿਓ ਵੀਰ ਜੀ ਫਿਰ। ਇਹਦੇ ਪਿੱਛੇ ਜਵਾਕ ਕੀ ਆ ਗਿਆ ਜੀ?
ਇਹਦੇ ਮਗਰ ਕੱਟੀ ਜੀ।
ਠੀਕ ਆ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ। ਕੱਦ ਕਾਠ ਚੰਗਾ ਵਾ, ਐਨ ਪਤਲਾ ਜਿਹਾ ਫੇਸ ਆ ਗਿਆ ਵਾ। ਤੇ ਸਿੰਗ ਇੱਧਰਲੀ ਸਾਈਡ ਤੋਂ ਇੱਕ ਮਿਸਣਾ ਹਨਾ ਟੁੱਟਾ ਏ।
ਹਾਂਜੀ।
ਤੇ ਕੱਦ ਕਾਠ ਤੁਸੀਂ ਕਰੋ ਜੀ ਚੈੱਕ। ਤੇ ਚੱਡਾ ਚੁੱਡਾ ਇਹਨੂੰ ਵੀ ਚੰਗਾ ਲੱਗਾ ਕਰਮ ਵਾਲੀ ਨੂੰ, ਥਣਾਂ ਦਾ ਸਾਈਜ਼ ਗਿਆ ਵਾ ਚੰਗਾ ਆ ਗਿਆ ਵਾ, ਨੋਕ ਵਾਲਾ ਥਣ ਆ।
ਥਣ ਵੀ ਬੜੇ ਚੰਗੇ ਲੱਗੇ ਸੀ।
ਤੇ ਇਹ ਕਿੰਨਾ ਕੁ ਭਰੀ ਜਾਊ ਦੁੱਧ ਵੀਰ ਜੀ?
ਇਹ ਵੀ ਨਾ 13-14 ਲੀਟਰ ਕਰੀ ਜਾਊਗੀ ਚੰਗਾ ਸਾਂਭ ਕੇ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ 13 ਕੁ ਲੀਟਰ ਬਾਈ ਕਹਿੰਦਾ ਕਿ ਕੱਢੂਗੀ, ਕੋਈ ਸਾਂਭਣ ਵਾਲਾ ਭਰਾ ਇਹਨੂੰ ਵੀ ਖੜੇ। ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਸਿੰਗਲ ਹੱਡੀ ਆ ਗਈ ਆ, ਪਤਲੇ ਚੰਮ ਵਾਲੀ ਆ। ਤੇ ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ, ਲਾਗੇ ਨੂੰ ਚੈੱਕ ਕਰਾਉਂਦੇ ਆਪਾਂ। ਕਰੋ ਜੀ ਚੈੱਕ, ਐਨ ਫੁੱਟਬਾਲ ਵਰਗਾ ਲੱਗਾ ਪਿਆ ਵਾ ਚੱਡਾ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਤੇ ਇਹਦਾ ਵੀ 70,000 ਜੀ, ਤੁਸੀਂ ਦੱਸ ਦਿਓ।
ਇਹ ਵੀ 70 ਹੀ ਆ। ਇਹ ਵੀ ਫਿਰ ਆਪਾਂ ਕਰ ਦਈਏ ਨਾ ਹੀ।
ਹਾਂਜੀ। ਤਿੰਨ ਛੱਡ ਦਈਏ।
ਇਹ 67 ਦੀ ਹੋਰ ਕਰ ਦਈਏ।
ਹਾਂਜੀ। ਚਲੋ ਇਹ ਵੀ 65,000 ਦੀ ਦੋਵੇਂ ਦੇ ਦਾਂਗੇ, 65-65 ਹਜ਼ਾਰ ਦੀਆਂ।
ਠੀਕ ਆ, ਠੀਕ ਆ। ਲਓ ਜੀ, 65-65 ਹਜ਼ਾਰ ਦੀਆਂ ਸੱਜਰ ਸੂਈਆਂ, ਬਿਲਕੁਲ ਨਾਰਮਲ ਰੇਟ, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।